ਪੰਜਾਬ ਦੇ ਨੌਜਵਾਨਾਂ ਨੂੰ ਧੱਕਾ ਨਹੀਂ ਹੋਣ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਜੀ। ਸਾਡੇ ਆਗੂਆਂ ਨੂੰ ਉਹਨਾਂ ਨੇ ਨਜ਼ਰਬੰਦ ਕੀਤਾ ਗਿਆ, ਹਾਊਸ ਅਰੈਸਟ ਕੀਤਾ ਗਿਆ। ਤੇ ਜਿਹੜੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਅੱਜ 3 ਤਰੀਕ ਨੂੰ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਸੀ, ਉਸ ਮੁਤਾਬਕ ਉਹਨਾਂ ਨੇ ਨਜ਼ਰਬੰਦ ਕਰਿਆ ਗਿਆ। ਜਦ ਤੱਕ ਉਹਨਾਂ ਨਾਲ ਸਰਕਾਰ ਮੀਟਿੰਗ ਕਰਕੇ ਕੋਈ ਫੈਸਲਾ ਨਹੀਂ ਦਿੰਦੀ ਭਾਨੇ ਸਿੱਧੂ ਛੱਡਣ ਵਾਸਤੇ, ਜਦ ਤੱਕ ਅਸੀਂ ਇਹ ਰੋਡ ਜਾਮ ਪੱਕੇ ਤੌਰ ਦੇ ਉੱਤੇ ਰੱਖਾਂਗੇ।
ਇਹ ਬਜ਼ੁਰਗਾਂ ਦੇਖ ਲੈਂਦੇ ਨੇ।
ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਜੀ। ਸਾਡੇ ਆਗੂਆਂ ਨੂੰ ਉਹਨਾਂ ਨੇ ਨਜ਼ਰਬੰਦ ਕੀਤਾ ਗਿਆ, ਹਾਊਸ ਅਰੈਸਟ ਕੀਤਾ ਗਿਆ। ਤੇ ਜਿਹੜੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਅੱਜ 3 ਤਰੀਕ ਨੂੰ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਸੀ, ਉਸ ਮੁਤਾਬਕ ਉਹਨਾਂ ਨੇ ਨਜ਼ਰਬੰਦ ਕਰਿਆ ਗਿਆ ਤੇ ਉਸ ਦੇ ਹੱਕ ਦੇ ਵਿੱਚ ਕਰਿਆ। ਸਾਡੀ ਸ਼ਰਤ ਇਹ ਆ ਵੀ ਜਦ ਤੱਕ ਸਾਡੀ ਕਮੇਟੀ ਆ ਜਿਹੜੀ ਬਣੀ ਹੋਈ ਉੱਥੇ, ਚਾਹੇ ਲੱਖਾ ਸਿਧਾਣਾ, ਚਾਹੇ ਜੋ ਵੀ ਕਮੇਟੀ ਕਿਸਾਨ ਜਥੇਬੰਦੀ ਦੇ ਆਗੂ ਨੇ ਵਿੱਚ ਉਹਦੇ, ਤੇ ਉਹਨਾਂ ਦੇ ਮੁਤਾਬਕ ਜੋ ਜਦ ਤੱਕ ਉਹਨਾਂ ਨਾਲ ਸਰਕਾਰ ਮੀਟਿੰਗ ਕਰਕੇ ਕੋਈ ਫੈਸਲਾ ਨਹੀਂ ਦਿੰਦੀ ਭਾਨੇ ਸਿੱਧੂ ਨੂੰ ਛੱਡਣ ਵਾਸਤੇ, ਜਦ ਤੱਕ ਅਸੀਂ ਇਹ ਰੋਡ ਜਾਮ ਪੱਕੇ ਤੌਰ ਦੇ ਉੱਤੇ ਰੱਖਾਂਗੇ।
ਇਹ ਕਿਹੜਾ ਰੋਡ ਆ ਜਿਹਤੇ ਜਾਮ ਕੀਤਾ ਹੋਇਆ?
ਇਹ ਚੰਡੀਗੜ੍ਹ ਲੁਧਿਆਣਾ ਰੋਡ ਆ ਜੀ ਇਹ।
ਤੇ ਆਵਾਜਾਈ ਬਿਲਕੁਲ ਠੱਪ ਆ, ਤੇ ਕਦ ਤੱਕ ਇਹ ਠੱਪ ਰਹੇਗੀ?
ਇਹ ਜਦ ਤੱਕ ਸਰਕਾਰ ਉਹਨਾਂ ਨਾਲ ਕੋਈ ਬੈਠ ਕੇ ਗੱਲਬਾਤ ਨਹੀਂ ਕਰਦੀ ਤੇ ਭਾਨੇ ਸਿੱਧੂ ਨੂੰ ਰਿਹਾ ਕਰਨ ਦੀ ਗੱਲ ਨਹੀਂ ਮੰਨਦੀ।
ਜਿਹੜੇ ਪਰਚੇ ਉਹਦੇ ਤੇ ਭਾਨੇ ਸਿੱਧੂ ਤੇ ਪਾਏ ਗਏ ਨੇ, ਕਿਵੇਂ ਦੇਖਦੇ ਹੋ ਉਹਨਾਂ ਪਰਚਿਆਂ ਨੂੰ?
ਝੂਠੇ ਨੇ ਪਰਚੇ ਤੁਹਾਡੇ ਕਹਿਣ?
ਬਿਲਕੁਲ ਝੂਠੇ ਪਰਚੇ ਨੇ। ਜਿਹੜੇ ਲੋਕ ਲੋਕਾਂ ਦੀ ਹੱਕ ਦੇ ਵਿੱਚ ਖੜਦੇ ਨੇ ਜਿਹੜੇ ਆਗੂ, ਤਾਂ ਉਹਨਾਂ ਨੂੰ ਉਹਨਾਂ ਦੀ ਆਵਾਜ਼ ਦਬਾਉਣ ਨੂੰ ਬਹਾਨਾ ਘੜ ਕੇ ਇਹ ਤਾਂ ਉਹਨਾਂ ਦੀ ਆਵਾਜ਼ ਕੁੱਟੀ ਜਾ ਰਹੀ ਆ, ਦੱਬੀ ਜਾ ਰਹੀ ਆ। ਤੇ ਅਸਲ ਵਿੱਚ ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਵੀ ਸੀਐਮ ਸਾਹਿਬ ਜਿਹੜੇ ਵੋਟਾਂ ਤੋਂ, 2022 ਦੀਆਂ ਵੋਟਾਂ ਤੋਂ ਪਹਿਲਾਂ ਸੀਐਮ ਸੀਗੇ, ਵੀ ਮੈਨੂੰ ਲੱਗਦਾ ਨਹੀਂ ਵੀ ਉਹ ਡੇਰਾ ਸੱਚਾ ਸੌਦਾ ਵਾਲੇ ਵਾਂਗੂ ਕੋਈ ਬਦਲ ਦਿੱਤਾ ਨਹੀਂ ਦਿੱਤੇ ਗਏ ਲੱਗਦਾ। ਸਾਨੂੰ ਇਹ ਯਕੀਨ ਆ ਵੀ ਲੱਗਦਾ ਬਦਲ ਦਿੱਤੇ ਗਏ। ਜਿਹੜੀਆਂ ਉਹ ਗੱਲਾਂ ਕਿੱਥੇ ਗਈਆਂ ਸੱਥ ਤੋਂ ਚੱਲਣ ਵਾਲੀਆਂ, ਸਿਕਿਉਰਿਟੀ ਵਾਲੀਆਂ, ਲਾਲ ਬੱਤੀ ਨਹੀਂ ਲਾਉਂਗਾ, ਇਹ ਗੱਲਾਂ ਸਾਰੀਆਂ ਹੀ ਖੋ ਗਈਆਂ। ਤੇ ਉਹ ਗੱਲਾਂ ਬਿਲਕੁਲ ਇਨ ਬਿਨ ਇਸੇ ਸੀਐਮ ਭਗਵੰਤ ਮਾਨ ਸਿੰਘ ਦੇ ਉੱਤੇ ਲਾਗੂ ਹੋ ਰਹੀਆਂ ਨੇ।